ਪੰਜਾਬ ਦੀ ਪਟਿਆਲਾ ਜੇਲ੍ਹ 'ਚ ਇੱਕ ਇਹੋ ਜਿਹਾ ਵਾਕਿਆ ਹੋਇਆ ਜਿਸ ਨੇ ਸਾਰੇ ਪੰਜਾਬ ਨੂੰ ਹਿਲਾ ਦਿੱਤਾ। ਇਹ ਕਹਾਣੀ ਹੈ ਸੰਦੀਪ ਸਿੰਘ, ਜਿਸ ਨੂੰ ਕਿ ਸਨੀ ਵੀ ਕਿਹਾ ਜਾਂਦਾ ਹੈ। ਇਹ ਉਹ ਨੌਜਵਾਨ ਹੈ ਜੋ ਦੋ ਹਜ਼ਾਰ ਬਾਈ 'ਚ ਅੰਮ੍ਰਿਤਸਰ ਵਿੱਚ ਸ਼ਿਵ ਸੈਨਾ ਨੇਤਾ ਸੁਧੀਰ ਸੂਰੀ ਦੇ ਕਤਲ ਦੇ ਮਾਮਲੇ 'ਚ ਜੇਲ੍ਹ 'ਚ ਬੰਦ ਸੀਗਾ। ਇਸ ਤੇ ਸੁਧੀਰ ਸੂਰੀ ਦੇ ਕਤਲ ਦੇ ਮਾਮਲੇ ਤੇ ਕੇਸ ਦਰਜ ਸੀਗਾ ਤੇ ਇਸ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀਗਾ। ਇਹ ਆਪਣੀ ਸਜ਼ਾ ਭੋਗ ਰਿਹਾ ਸੀਗਾ। ਹੁਣ ਦਿਨ ਆਉਂਦਾ ਹੈ ਦਸ ਸਤੰਬਰ ਦੋ ਹਜ਼ਾਰ ਪੱਚੀ ਨੂੰ ਜੇਲ੍ਹ ਦੇ ਅੰਦਰ ਸਨੀ ਦਾ ਝਗੜਾ ਹੋ ਗਿਆ ਤਿੰਨ ਸਾਬਕਾ ਪੁਲਿਸ ਅਫਸਰਾਂ ਨਾਲ, ਸੂਬਾ ਸਿੰਘ, ਗੁਰਬਚਨ ਸਿੰਘ ਤੇ ਇੰਦਰ। ਹੁਣ ਇਹ ਸਾਬਕਾ ਪੁਲਿਸ ਵਾਲੇ ਤਿੰਨ ਬੰਦੇ ਕੌਣ ਨੇ? ਇਹ ਨੇ ਜਿਨ੍ਹਾਂ ਨੇ ਚੁਰਾਸੀ ਦੇ ਦੰਗਿਆਂ ਦੇ ਸਮੇਂ ਨੌਜਵਾਨ ਪੀੜ੍ਹੀ, ਜਿਹੜੀ ਪੰਜਾਬ ਦੀ ਪੀੜ੍ਹੀ ਸੀਗੀ, ਨੌਜਵਾਨ ਮੁੰਡੇ ਸੀਗੇ, ਜਿਨ੍ਹਾਂ ਨੂੰ ਧੋਖੇ ਦੇ ਨਾਲ ਇਨਕਾਊਂਟਰ ਕਰ ਕਰਕੇ ਮਾਰਿਆ ਸੀਗੇ, ਉਹਨਾਂ ਦੇ ਦੋਸ਼ ਦੇ ਵਿੱਚ ਇਹਨਾਂ ਤੇ ਮੁਕੱਦਮੇ ਚੱਲੇ ਸੀਗੇ, ਜਿਸ ਤੋਂ ਬਾਅਦ ਇਹਨਾਂ ਨੂੰ ਕੋਰਟ ਵੱਲੋਂ ਸਜ਼ਾ ਸੁਣਾਈ ਗਈ ਤੇ ਇਹ ਤਿੰਨੋਂ ਪੁਲਿਸ ਮੁਲਾਜ਼ਮ ਹੁਣ ਉਸ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਸੀ ਪਟਿਆਲਾ ਜੇਲ੍ਹ ਦੇ ਅੰਦਰ। ਤੇ ਸਨੀ ਦੀ ਇਹਨਾਂ ਤਿੰਨ ਪੁਲਿਸ ਅਧਿਕਾਰੀਆਂ ਦੇ ਨਾਲ ਹੀ ਲੜਾਈ ਹੋਈ। ਦੱਸਿਆ ਜਾ ਰਿਹਾ ਕਿ ਸਨੀ ਨੇ ਕੋਈ ਨੁਕੀਲੀ ਚੀਜ਼ ਦੇ ਨਾਲ ਇਹਨਾਂ ਉੱਤੇ ਹਮਲਾ ਕੀਤਾ। ਸਨੀ ਤੇ ਇਲਜ਼ਾਮ ਲੱਗਿਆ ਕਿ ਉਸਨੇ ਇਹਨਾਂ ਤੇ ਹਮਲਾ ਕਰ ਦਿੱਤਾ। ਇਹਨਾਂ ਵਿੱਚੋਂ ਸੂਬਾ ਸਿੰਘ ਨੂੰ ਗੰਭੀਰ ਚੋਟਾਂ ਲੱਗੀਆਂ ਸਿਰ ਤੇ, ਮੂੰਹ ਤੇ। ਹਾਲਾਤ ਇੰਨੇ ਕੁ ਨਾਜ਼ੁਕ ਸੀਗੇ ਕਿ ਉਸ ਨੂੰ ਆਈਸੀਯੂ 'ਚ ਭਰਤੀ ਕੀਤਾ ਗਿਆ। ਇੱਕ ਹਫ਼ਤਾ ਸੂਬਾ ਸਿੰਘ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਰਿਹਾ, ਪਰ ਆਖਿਰਕਾਰ ਡਾਕਟਰਾਂ ਨੇ ਐਲਾਨ ਕਰ ਦਿੱਤਾ, ਸੂਬਾ ਸਿੰਘ ਹੁਣ ਨਹੀਂ ਰਹੇ। ਇਸ ਤੋਂ ਬਾਅਦ ਸਨੀ ਖਿਲਾਫ ਕਤਲ ਦੀ ਧਾਰਾ ਵੀ ਲਗਾ ਦਿੱਤੀ ਗਈ। ਪਰ ਇਸ ਕਹਾਣੀ ਦਾ ਦੂਜਾ ਪਾਸਾ ਵੀ ਸਾਹਮਣੇ ਆਇਆ। ਸਨੀ ਦੇ ਪਰਿਵਾਰ ਨੇ ਇਲਜ਼ਾਮ ਲਾਇਆ ਕਿ ਜੇਲ੍ਹ ਪ੍ਰਸ਼ਾਸਨ ਨੇ ਉਸ ਨੂੰ ਬੇਰਹਿਮੀ ਦੇ ਨਾਲ ਕੁੱਟਿਆ। ਜਦੋਂ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗਿਆ ਕਿ ਸਨੀ ਨੇ ਇਹਨਾਂ ਪੁਲਿਸ ਵਾਲਿਆਂ ਤੇ ਹਮਲਾ ਕੀਤਾ, ਤਾਂ ਸਨੀ ਨੂੰ ਬਹੁਤ ਹੀ ਜ਼ਿਆਦਾ ਟੌਰਚਰ ਕੀਤਾ ਗਿਆ, ਉਸ ਤੇ ਅਣਮਨੁੱਖੀ ਵਰਤਾਰਾ ਕੀਤਾ ਗਿਆ ਤੇ ਉਸ ਨੂੰ ਬਹੁਤ ਗੁੱਝੀਆਂ ਸੱਟਾਂ ਤੇ ਭਿਆਨਕ ਸੱਟਾਂ, ਜਿਹੜੀਆਂ ਕਿ ਮਨੁੱਖੀ ਵਰਤਾਰੇ ਤੋਂ ਬਿਲਕੁਲ ਹੀ ਉਲਟ ਹਨ, ਤੇ ਪੁਲਿਸ ਵਾਲਿਆਂ ਨੇ ਕੋਰਟ ਨੂੰ ਉਸ ਦੀ ਰਿਪੋਰਟ ਵੀ ਨਹੀਂ ਭੇਜੀ ਤੇ ਪਰਿਵਾਰ ਵੱਲੋਂ ਉਸ ਤੇ ਦੋਸ਼ ਲਾਏ ਜਾ ਰਹੇ ਹਨ ਪੁਲਿਸ ਵਾਲਿਆਂ ਤੇ। ਮਾਰਿਆ ਪਿੱਟਿਆ ਗਿਆ, ਟੌਰਚਰ ਕੀਤਾ ਗਿਆ। ਇਹੀ ਕਾਰਨ ਸੀ ਕਿ ਉਸ ਨੂੰ ਪਟਿਆਲਾ ਤੋਂ ਸੰਗਰੂਰ ਜੇਲ੍ਹ ਵਿੱਚ ਸ਼ਿਫਟ ਕਰ ਦਿੱਤਾ ਗਿਆ। ਜਿਵੇਂ ਕਿ ਸਿੱਕੇ ਦੇ ਦੋ ਪਹਿਲੂ ਹੁੰਦੇ ਹਨ, ਇਸ ਕਹਾਣੀ ਦੇ ਵੀ ਦੋ ਪਹਿਲੂ ਹਨ। ਇੱਕ ਪਾਸੇ ਲੋਕ ਮੰਨਦੇ ਹਨ ਕਿ ਸਨੀ ਨੇ ਬਹੁਤ ਅੱਛਾ ਕੀਤਾ, ਉਹਨਾਂ ਪੁਲਿਸ ਵਾਲਿਆਂ ਨੂੰ ਉਹਨਾਂ ਦੇ ਕਰਮਾਂ ਦੀ ਸਜ਼ਾ ਦਿੱਤੀ ਜਿਨ੍ਹਾਂ ਨੇ ਚੁਰਾਸੀ ਦੇ ਵੇਲੇ ਬੇਗੁਨਾਹ ਨੌਜਵਾਨਾਂ ਨੂੰ, ਪੰਜਾਬ ਦੀ ਪੀੜ੍ਹੀ, ਨੌਜਵਾਨ ਜਿਨ੍ਹਾਂ ਨੂੰ ਬੇਗੁਨਾਹ ਸੀਗੇ, ਫੇਕ ਇਨਕਾਊਂਟਰ ਕਰ ਕਰਕੇ ਮਾਰਿਆ ਸੀਗਾ। ਦੂਜੇ ਪਾਸੇ ਕੁਝ ਲੋਕਾਂ ਦਾ ਮੰਨਣਾ ਹੈ ਕਿ ਇਦਾਂ ਜੇਲ੍ਹ ਵਿੱਚ ਉਹਨਾਂ ਨੂੰ ਠੀਕ ਹੈ, ਉਹਨਾਂ ਦੀ ਕਰਮਾ ਸਜ਼ਾ ਮਿਲ ਗਈ ਸੀਗੀ, ਉਹ ਜੇਲ੍ਹ ਵਿੱਚ ਆਪਣੀ ਸਜ਼ਾ ਕੱਟ ਰਹੇ ਸੀਗੇ, ਸਨੀ ਨੂੰ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਲੈਣਾ ਚਾਹੀਦਾ ਸੀਗਾ ਤੇ ਉਸ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੀਜਾ ਜਿਹੜਾ ਸਭ ਤੋਂ ਵੱਡਾ ਸਵਾਲ ਖੜਾ ਹੁੰਦਾ, ਉਹ ਹੁੰਦਾ ਹੈ ਸਾਡੇ ਪ੍ਰਸ਼ਾਸਨ ਤੇ, ਕਿ ਜੇਲ੍ਹਾਂ ਦੇ ਵਿੱਚ ਪੁਲਿਸ ਦੇ ਹੁੰਦੇ ਹੋਏ ਵੀ ਇੱਕ ਕੈਦੀ ਦੂਜੇ ਕੈਦੀਆਂ ਤੇ ਇਸ ਤਰ੍ਹਾਂ ਭਿਆਨਕ ਹਮਲਾ ਕਰ ਸਕਦਾ ਹੈ ਕਿ ਦੂਜੇ